ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ, ਜਿਨ ਐਸਾ ਕਰ ਬੂਝਿਆ ਮੀਤ ਹਮਾਰਾ ਸੋਏ। ਵੈਸੇ ਤੇ ਜਾਂ ਵੇਖਿਆ ਜਾਵੇ, ਦੁਨੀਆ ਦੇ ਵਿੱਚ ਹਰ ਇੱਕ ਇਨਸਾਨ ਇਸ ਦੌੜ ਦੇ ਵਿੱਚ ਲੱਗਿਆ ਹੋਇਆ ਹੈ ਕਿ ਮੈਂ ਚੰਗਾ ਹਾਂ, ਮੈਂ ਭਲਾ ਹਾਂ। ਪਰ ਕੀ ਕੋਈ ਐਸਾ ਮਨੁੱਖ ਹੋ ਸਕਦਾ ਹੈ ਜਿਹੜਾ ਆਪਣੇ ਆਪ ਨੂੰ ਦੁਨੀਆ ਦਾ ਸਭ ਤੋਂ ਮਾੜਾ ਸਮਝੇ ਜਾਂ ਸਭ ਤੋਂ ਗੁਨਾਹਗਾਰ ਸਮਝੇ ਜਾਂ ਇਹ ਸਮਝੇ ਕਿ ਮੇਰੇ ਵਿੱਚ ਤੇ ਗੁਣ ਹੀ ਕੋਈ ਨਹੀਂ? ਕਬੀਰ ਸਾਹਿਬ ਜੀ ਇਸ ਸ਼ਲੋਕ ਵਿੱਚ ਬੜੀ ਪਿਆਰੀ ਗੱਲ ਲਿਖਦੇ ਆ। ਕਬੀਰ ਸਾਹਿਬ ਜੀ ਕਹਿੰਦੇ, ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਈ। ਇਹ ਕੌਣ ਕਹਿ ਸਕਦਾ ਹੈ? ਜਿਸ ਮਨੁੱਖ ਨੇ ਪਰਮਾਤਮਾ ਦਾ ਨਾਮ ਸਿਮਰ ਸਿਮਰ ਕੇ ਆਪਣੇ ਅੰਦਰ ਗੁਣਾਂ ਨੂੰ ਪ੍ਰਗਟ ਕਰ ਲਿਆ ਤੇ ਔਗਣਾਂ ਦਾ ਨਾਸ਼ ਕਰ ਲਿਆ। ਉਹ ਮਨੁੱਖ ਪਰਮਾਤਮਾ ਦਾ ਨਾਮ ਸਿਮਰ ਸਿਮਰ ਕੇ ਕਹਿੰਦਾ ਕਿ ਮੈਂ ਦੁਨੀਆ ਦਾ ਸਭ ਤੋਂ ਮਾੜਾ ਇਨਸਾਨ ਹਾਂ। ਕਹਿਣ ਤੋਂ ਭਾਵ ਕੀ ਹੈ ਕਿ ਮੇਰੇ ਅੰਦਰ ਗੁਣ ਕੋਈ ਨਹੀਂ। ਉਹਨੇ ਆਪਣੇ ਅੰਦਰੋਂ ਆਪਣੀ ਹਉਮੈ ਨੂੰ, ਮੈਂ ਨੂੰ ਮਾਰ ਲਿਆ। ਤੇ ਅੱਗੇ ਭਗਤ ਕਬੀਰ ਸਾਹਿਬ ਜੀ ਕਹਿੰਦੇ, ਜਿਨ ਐਸਾ ਕਰ ਬੂਝਿਆ ਮੀਤ ਹਮਾਰਾ ਸੋਏ। ਜਿਸ ਜਿਸ ਵੀ ਇਨਸਾਨ ਨੇ ਇਦਾਂ ਸਮਝ ਲਿਆ, ਪਰਮਾਤਮਾ ਦੇ ਨਾਮ ਨੂੰ ਸਿਮਰ ਕੇ ਆਪਣੇ ਅੰਦਰ ਨੂੰ ਜਾਣ ਲਿਆ, ਅਸਲ ਵਿੱਚ ਉਹ ਮੇਰਾ ਮਿੱਤਰ ਹੈ, ਜਾਂ ਇਉਂ ਕਹਿ ਲਈਏ ਕਿ ਅਸਲ ਵਿੱਚ ਉਹ ਪਰਮਾਤਮਾ ਦਾ ਮਿੱਤਰ ਬਣ ਗਿਆ।